ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ। ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ। ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ। ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ। ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ। ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ। ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ। ਪੂਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦਾ ਚੱਲੀ ਜਾਂਦਾ ਹੈ ਕਿ ਇੰਗਲੈਂਡ 'ਚ ਬੜੇ ਵੱਡੇ ਮੁਜ਼ਾਹਰੇ ਹੋਏ ਨੇ, ਆਸਟ੍ਰੇਲੀਆ 'ਚ ਬਹੁਤ ਵੱਡੇ ਵੱਡੇ ਹੋਏ ਨੇ। ਉਹ ਕਹਿੰਦੇ ਇਹਨਾਂ ਨੂੰ ਕੱਢੋ ਜਿਹੜੇ ਇਹ ਆਏ ਨੇ ਇਮੀਗ੍ਰੈਂਟਸ। ਅਮਰੀਕਾ 'ਚ, ਟੋਰਾਂਟੋ 'ਚ ਤਾਂ ਲੜਾਈ ਹੋਈ ਹੈ ਪਰਸੋਂ। ਸੋ ਇਹ ਪੂਰੀ ਦੁਨੀਆ 'ਚ ਨਾ ਅਨਰੈਸਟ ਹੋ ਗਈ ਇਸ ਗੱਲ ਦੀ ਕਿ ਕਿਉਂਕਿ ਆਬਾਦੀ ਵੱਧ ਗਈ, ਰੋਜ਼ਗਾਰ ਘਟ ਗਏ। ਹੁਣ ਹਰੇਕ ਕਹਿੰਦਾ ਜੀ ਕਿ ਇਹ ਇਹਨਾਂ ਕਰਕੇ ਸਾਡਾ ਰੋਜ਼ਗਾਰ ਜਾਂਦਾ ਹੈ। ਪਰ ਇਹ ਹੈ ਵੀ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਜੇ ਕੋਈ ਲਾਅ ਐਂਡ ਆਰਡਰ ਨੂੰ ਕੋਈ ਇੱਕ ਬੰਦਾ ਖਰਾਬ ਕਰ ਰਿਹਾ, ਉਹਨੂੰ ਸਖਤ ਸਜ਼ਾ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਣੇ ਦੇਸ਼ ਚੋਂ ਹੀ ਕੋਈ ਆਪਣੇ ਬੰਦੇ ਬਹੁਤ ਕੰਮ ਕਰ ਰਹੇ ਆ ਬਾਹਰ। ਰਾਏਪੁਰ, ਛੱਤੀਸਗੜ੍ਹ ਦੀ ਰਾਜਧਾਨੀ, ਕਲਕੱਤਾ, ਸਾਡਾ ਸਾਰਾ ਟਰਾਂਸਪੋਰਟ ਦਾ ਬਿਜ਼ਨਸ ਸਾਡੇ ਪੰਜਾਬੀਆਂ ਦਾ। ਕੱਲ੍ਹ ਨੂੰ ਉਹ ਕਹਿ ਦੇਣਗੇ ਇੱਧਰ ਨੂੰ ਕੱਢਦੇ ਹਾਂ ਅਸੀਂ ਇਹਨਾਂ ਨੂੰ। ਸੋ ਇਸ ਤਰ੍ਹਾਂ ਦਾ ਕੋਈ ਡਿਸਕ੍ਰਿਮੀਨੇਸ਼ਨ ਤਾਂ ਨਹੀਂ ਚੱਲਣੀ।